ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਇਸ ਵੀਡੀਓ ਦੇ ਵਿੱਚ ਦੋ ਤਿੰਨ ਮਾਮਲੇ ਲੈਣੇ ਨੇ। ਉਹ ਹੋਣਗੇ ਸਿੱਖਾਂ ਨਾਲ ਸੰਬੰਧਿਤ, ਸਿੱਖ ਸਿਆਸਤ ਜਾਂ ਅਕਾਲੀ ਦਲਾਂ ਨਾਲ ਸੰਬੰਧਿਤ, ਸੁਖਬੀਰ ਸਿੰਘ ਬਾਦਲ ਨਾਲ, ਮਜੀਠੀਆ ਨਾਲ, ਗਿਆਨੀ ਹਰਪ੍ਰੀਤ ਸਿੰਘ ਨਾਲ, ਬਾਬਾ ਗੁਰਿੰਦਰ ਸਿੰਘ ਢਿੱਲੋਂ ਨਾਲ, ਇਹ ਇਹਨਾਂ ਨਾਲ ਸੰਬੰਧਿਤ ਇਹ ਮਾਮਲੇ ਨੇ। ਅਸਲ ਦੇ ਵਿੱਚ ਗੱਲ ਇਹ ਹੋਈ ਹੈ ਕਿ ਜਦੋਂ ਦੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਨਾਭਾ ਜੇਲ੍ਹ 'ਚ ਗਏ, ਮਜੀਠੀਆ ਨਾਲ ਮੁਲਾਕਾਤ ਕੀਤੀ, ਇਹ ਰਾਧਾ ਸੁਆਮੀ ਸਤਸੰਗ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ। ਉਸ ਤੋਂ ਬਾਅਦ ਬੜੀ ਚਰਚਾ ਹੋਈ ਸੋਸ਼ਲ ਮੀਡੀਆ 'ਚ, ਬਹੁਤ ਕਿਆਸ ਅਰਾਈਆਂ ਲੱਗੀਆਂ। ਖੈਰ, ਉਹ ਕਿਆਸ ਅਰਾਈਆਂ ਇੱਕ ਵਾਰ ਫੇਰ ਹੁਣ ਜ਼ੋਰ ਫੜ ਸਕਦੀਆਂ ਨੇ, ਕਿਉਂਕਿ ਉਹਨਾਂ ਦੇ ਜਾਣ ਤੋਂ ਬਾਅਦ ਆਮ ਤੌਰ ਤੇ ਇੱਕ ਗੱਲ ਸੀ ਕਿ ਸੁਖਬੀਰ ਸਿੰਘ ਬਾਦਲ ਹਾਲੇ ਤੱਕ ਕਿਉਂ ਨਹੀਂ ਮਿਲਿਆ? ਜੇ ਬਾਬਾ ਜੀ ਮਿਲ ਸਕਦੇ ਨੇ, ਸੁਖਬੀਰ ਸਿੰਘ ਬਾਦਲ ਕਿਉਂ ਨਹੀਂ ਮਿਲਿਆ? ਤੇ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਮਿਲ ਲਿਆ। ਹੁਣ ਇਹਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ ਹੈ ਕਿ ਕੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਕਿਹਾ ਕਿ ਜਾ ਕੇ ਮਿਲ ਕੇ ਆਓ ਭਾਈ ਉਹਨੂੰ, ਕੀ ਕੀ ਇਹਦੇ ਪਿੱਛੇ ਕਾਰਨ ਹੈ? ਲੇਕਿਨ ਇਹ ਗੱਲ ਤਾਂ ਸਮਝ ਤਾਂ ਆਉਂਦੀ ਹੈ। ਕੱਲ੍ਹ ਬੀਬੀ ਗਨੀਵ ਕੌਰ, ਯਾਨੀ ਮਜੀਠੀਆ ਦੀ ਪਤਨੀ, ਔਰ ਇਹਨਾਂ ਦੀ ਪਤਨੀ ਸੁਖਬੀਰ ਸਿੰਘ ਬਾਦਲ ਦੀ ਹਰਸਿਮਰਤ ਕੌਰ, ਜਿਹੜੇ ਭੈਣ ਨੇ ਇਹਦੇ ਮਜੀਠੀਆ ਸਾਹਿਬ ਦੀ, ਜਿਹੜੀ ਮਜੀਠੀਆ ਦੀ ਪਤਨੀ ਤੇ ਭੈਣ ਤੇ ਉਹਨਾਂ ਦੇ ਜੀਜਾ ਜੀ ਕੱਲ੍ਹ ਮਿਲਣ ਆਏ ਤੇ ਮਿਲਣ ਦਿੱਤਾ ਗਿਆ। ਪਹਿਲਾਂ ਤਾਂ ਕਹਿੰਦੇ ਸਾਨੂੰ ਮਿਲਣ ਨਹੀਂ ਦਿੱਤਾ ਜਾਂਦਾ। ਉਹ ਜੇਲ੍ਹ ਸੁਪਰਡੈਂਟ ਕਹਿੰਦਾ ਜੀ ਸਾਡੇ ਕੋਲ ਤਾਂ ਪਹਿਲੀ ਵਾਰ ਐਪਲੀਕੇਸ਼ਨ ਆਈ ਹੈ, ਅਸੀਂ ਤੁਹਾਨੂੰ ਦੇਤੀ ਮੁਲਾਕਾਤ, 20 ਮਿੰਟ ਲਈ ਮਿਲਣ ਦਿੱਤਾ। ਤੇ ਉਹ ਮਿਲਣ ਵੀ ਕਾਹਦਾ ਦਿੱਤਾ ਹੈ? ਵੈਸੇ ਇਸ ਗੱਲੋਂ ਗੁੱਸਾ ਸੀ ਸੁਖਬੀਰ ਸਿੰਘ ਬਾਦਲ ਨੂੰ, ਜਿਵੇਂ ਆਮ ਬੰਦੇ ਮਿਲਦੇ ਨੇ, ਇੱਕ ਪਾਸੇ ਜਾਲੀ ਦੇ ਦੂਜੇ ਪਾਸੇ ਮਜੀਠੀਆ ਖੜ੍ਹਾ ਹੈ ਤੇ ਇੱਕ ਪਾਸੇ ਇੱਧਰ ਸੁਖਬੀਰ ਸਿੰਘ ਬਾਦਲ ਤੇ ਇਹ ਹਰਸਿਮਰਤ ਤੇ ਗਨੀਵ ਕੌਰ ਖੜ੍ਹੇ ਨੇ ਤੇ ਗੱਲਬਾਤ ਉਹ ਇਸ ਤਰ੍ਹਾਂ ਹੋਈ ਹੈ। ਉਵੇਂ ਨਹੀਂ ਹੋਈ ਜਿਸ ਤਰ੍ਹਾਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੂੰ ਬਕਾਇਦਾ ਬਿਠਾ ਕੇ ਸਤਿਕਾਰ ਨਾਲ ਜਿਹੜਾ ਹੈ ਉਹਨਾਂ ਦੀ ਮੁਲਾਕਾਤ ਕਰਵਾਈ ਗਈ ਸੀ, ਉਸ ਤਰ੍ਹਾਂ ਨਹੀਂ ਹੋਈ। ਖੈਰ, ਆ ਕੇ ਜਿਵੇਂ ਹੁੰਦਾ ਹੈ ਬਾਹਰ ਪਰਿਵਾਰਕ ਮਿਲਣੀ ਸੀ, ਹੋਰ 20 ਕੁ ਮਿੰਟ 'ਚ ਕੀ ਗੱਲ ਹੁੰਦੀ ਹੈ, ਕਹਿੰਦੇ ਚੜ੍ਹਦੀ ਕਲਾ 'ਚ ਹੈ ਤੇ ਸਾਰੀ ਗੱਲਬਾਤ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਨੇ ਆ ਕੇ ਬਾਹਰ ਦੱਸੀ। ਲੇਕਿਨ ਜਿਹੜੀ ਦੂਜੀ ਗੱਲ ਬਾਹਰ ਜਦੋਂ ਆਉਂਦੇ ਨੇ ਤੇ ਉਹ ਜ਼ਿਆਦਾ ਇੰਪੋਰਟੈਂਟ ਹੈ, ਜਦੋਂ ਆ ਕੇ ਉਹ ਪੈਂਦੇ ਨੇ ਵਰੁਣ ਸ਼ਰਮਾ ਨੂੰ, ਐਸਐਸਪੀ ਪਟਿਆਲਾ ਨੂੰ। ਉਹ ਇਹ ਕਹਿੰਦੇ ਨੇ ਕਿ ਜਿਹੜਾ ਐਸਐਸਪੀ ਹੈ ਨਾ, ਇਹ ਆਮ ਆਦਮੀ ਦਾ ਪੁੱਤ ਬਣਿਆ ਹੋਇਆ ਹੈ, ਯਾਨੀ ਇਹ ਜਿਸ ਤਰੀਕੇ ਨਾਲ ਇਹ ਚੱਲ ਰਿਹਾ ਹੈ, ਇਹਨੂੰ ਸਮਝ ਲੈਣਾ ਚਾਹੀਦਾ। ਮੇਰੇ ਕੋਲ ਸਾਰਾ ਕੁਛ ਹੈ ਇਹਦਾ, ਇਹ ਜਿੰਨੀ ਕਰਪਸ਼ਨ ਕਰ ਰਿਹਾ ਨਾ ਇਹ, ਉਹ ਮੇਰੇ ਕੋਲ ਸਾਰਾ ਅੰਕੜਾ ਇਹਦਾ, ਹਰ ਗਲਤ ਕੰਮ ਦਾ, ਭ੍ਰਿਸ਼ਟਾਚਾਰ ਦਾ ਇੱਕ ਇੱਕ ਸਬੂਤ ਮੇਰੇ ਕੋਲ ਹੈ। ਕਹਿੰਦੇ ਬਸ ਹੁਣ ਸਾਡੀ ਸਰਕਾਰ ਆਉਣ ਦਿਓ, ਫਿਰ ਦੇਖਾਂਗੇ ਇਹਨੂੰ। ਅਸਲ ਦੇ ਵਿੱਚ ਇਹ ਵਰੁਣ ਸ਼ਰਮਾ ਹੈ ਜਿਹੜਾ ਸਿੱਟ ਦਾ ਇੰਚਾਰਜ ਸੀ, ਜਦੋਂ ਇਹਨਾਂ ਨੂੰ ਫੜਿਆ ਗਿਆ, ਉਹ ਕੇਸ ਬਣਾਇਆ, ਉਦੋਂ ਵੀ ਇਹਨਾਂ ਦੀ ਸ਼ਿਕਾਇਤ 'ਤੇ FIR ਹੋਈ ਸੀ, 8 ਪੰਨਿਆਂ ਦੀ ਸ਼ਿਕਾਇਤ ਸੀ। ਤੇ ਵੈਸੇ ਸੁਖਬੀਰ ਸਿੰਘ ਬਾਦਲ ਇਹ ਕਰਦੇ ਰਹਿੰਦੇ ਨੇ, ਆਖਰ 10 ਸਾਲ ਰਾਜ ਕੀਤਾ ਹੋਵੇ, ਚੰਮ ਦੀਆਂ ਚਲਾਈਆਂ ਹੋਣ, ਤੇ ਫਿਰ ਜਿਹੜੇ ਇਸ ਤਰ੍ਹਾਂ ਦੇ ਦੋਸ਼ ਲੱਗਦੇ ਹੁੰਦੇ ਨੇ ਅਫਸਰਾਂ ਤੇ, ਬੜੇ ਜਾਣੀ ਗੱਡਵੇਂ ਦੋਸ਼ ਲਾਏ ਨੇ ਕਿ ਅਸੀਂ ਦੇਖਾਂਗੇ ਤੁਸੀਂ ਜਿਸ ਤਰੀਕੇ ਨਾਲ ਕਰਦੇ ਹੋ। ਇਉਂ ਲੱਗਦਾ ਕਿ ਜੇਲ੍ਹ ਦਾ ਗੁੱਸਾ, ਜੇਲ੍ਹ ਦੇ ਵਿੱਚ ਜਿਸ ਤਰੀਕੇ ਨਾਲ ਮੁਲਾਕਾਤ ਉਹਨਾਂ ਦੀ ਕਰਵਾਈ ਗਈ, ਉਹ ਗੁੱਸਾ ਉੱਥੇ ਸੀ। ਹੁਣ ਦੇਖਣ ਵਾਲੀ ਗੱਲ ਹੈ ਕਿ ਮੁਲਾਕਾਤ ਅਚਾਨਕ ਹੋਈ ਹੈ, ਪਹਿਲਾਂ ਨਹੀਂ ਸੀ। ਉਹ ਇੰਦਰਜੀਤ ਸਿੰਘ ਉਹਨਾਂ ਦਾ ਜਿਹੜਾ ਜੇਲ੍ਹ ਸੁਪਰਡੈਂਟ ਕਹਿੰਦੇ ਜੀ ਸਾਡੇ ਤਾਂ ਪਹਿਲੀ ਵਾਰ ਆਏ ਸੀ, ਇਸ ਦਾ ਮੁਲਾਕਾਤ ਕਰਾ ਤੀ। ਲੇਕਿਨ ਗੁਰਿੰਦਰ ਸਿੰਘ ਢਿੱਲੋਂ ਬਾਬਾ ਜੀ ਦੀ ਮੁਲਾਕਾਤ ਤੋਂ ਬਾਅਦ ਇਹਨੂੰ ਕਿਸ ਤਰੀਕੇ ਨਾਲ ਦੇਖਿਆ ਜਾਵੇ ਕਿ ਉੱਧਰੋਂ ਕੋਈ ਇਸ਼ਾਰਾ ਹੋਇਆ, ਇਹ ਵੀ ਕੁਛ ਤਾਂ ਹੈ ਜਾਣੀ ਜਿਹਦੇ ਉੱਤੇ ਪਰਦਾ ਪਾਇਆ ਜਾ ਰਿਹਾ, ਕੁਝ ਤਾਂ ਗੱਲ ਹੈਗੀ ਹੈ, ਪਹਿਲਾਂ ਕਿਉਂ ਨਹੀਂ ਹੋਇਆ? ਕੀ ਸਮਝੌਤਾ ਹੋ ਰਿਹਾ ਕਿ ਭਾਈ ਜਿਹੜੀ ਪਤਨੀ ਨੇ ਸਮਝਾਇਆ ਵੀ ਪਹਿਲਾਂ ਆਪਾਂ ਆਦੇਸ਼ ਪ੍ਰਤਾਪ ਕੈਰੋਂ ਨਾਲ ਟੁੱਟ ਕੇ ਦੋ ਹੀ ਤਾਂ ਰਿਸ਼ਤੇ ਹੁੰਦੇ ਨੇ, ਤੇ ਇੱਕ ਇਹ ਹੈ ਆਪਾਂ ਟੁੱਟਣਾ ਜ਼ਰੂਰੀ ਹੈ। ਇੱਕ ਤਾਂ ਇਹ ਵੀ ਹੋ ਸਕਦਾ, ਸਿਆਸੀ ਵੀ ਹੋ ਸਕਦਾ। ਇਹ ਬੜੀਆਂ ਕਿਆਸਰਾਈ ਤਾਂ ਉਦੋਂ ਹੀ ਸ਼ੁਰੂ ਹੋ ਗਿਆ ਸੀ ਜਦੋਂ ਇਹਨਾਂ ਨੇ ਜਥੇਦਾਰ ਲਾਇਆ ਸੀ ਤੇ ਮਜੀਠੀਆ ਨੇ ਵਿਰੋਧ ਕੀਤਾ ਸੀ, ਤੇ ਉਦੋਂ ਤੋਂ ਸ਼ੁਰੂ ਹੋਇਆ ਕੰਮ। ਤੇ ਉਦੋਂ ਬਾਅਦ ਇੱਕ ਫਰੇਮ 'ਚ ਵੀ ਨਹੀਂ ਕਈ ਵਾਰੀ ਨਜ਼ਰ ਆਏ ਜਦੋਂ ਪਿਛਲੀ ਵਾਰ ਦੇ ਜੇਲ੍ਹ 'ਚ ਗਿਆ ਤੇ ਜ਼ਮਾਨਤ ਤੇ ਬਾਹਰ ਆਇਆ ਸੀ। ਸੋ ਕਈ ਗੱਲਾਂ ਜਿਹੜੀਆਂ ਮਜੀਠੀਆ ਦੇ ਨਾਲ ਚੱਲਦੀਆਂ ਨੇ, ਪਤਾ ਨਹੀਂ ਅੰਦਰੋਂ ਅੰਦਰੀ ਪੈਸੇ ਦਾ, ਜ਼ਮੀਨ ਜਾਇਦਾਦ, ਕਾਹਦਾ ਕਾਹਦਾ ਰੌਲਾ ਹੈ, ਕੁਛ ਵੀ ਹੋ ਸਕਦਾ, ਸਿਆਸੀ ਵੀ ਹੋ ਸਕਦਾ, ਲੇਕਿਨ ਇਹਨੂੰ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੀ ਪ੍ਰੇਰਨਾ ਵੀ ਹੋ ਸਕਦੀ ਵੀ ਜਾ ਕੇ ਤੂੰ ਮਿਲ ਭਾਈ, ਉਹ ਕਰ। ਦੇਖੋ ਇਹ ਬਾਬਾ ਜਿਹੜੇ ਢਿੱਲੋਂ ਨੇ ਨਾ, ਮੁਖੀ ਨੇ ਜਿਹੜੇ ਰਾਧਾ ਸਵਾਮੀ, ਇਹ ਸਭ ਨਾਲ ਮਿਲ ਰਹੇ। ਮੈਂ ਪਿਛਲੀ ਵੀਡੀਓ 'ਚ ਵੀ ਕਿਹਾ ਸੀ ਕਿ ਉਹ ਹਰ ਇੱਕ ਨਾਲ ਹੀ ਮੁਲਾਕਾਤ ਕਰ ਰਹੇ। ਜਦੇ ਮਜੀਠੀਆ ਨੂੰ ਮਿਲੇ ਨੇ, ਉੱਤੇ ਹਰਜੋਤ ਬੈਂਸ ਨੂੰ ਵੀ ਮਿਲੇ ਨੇ, ਜਿਹੜਾ ਮੰਤਰੀ ਹੈ, ਸਿੱਖਿਆ ਮੰਤਰੀ, ਉਹਦੇ ਘਰ ਚਲੇ ਗਏ। ਉਸ ਤੋਂ ਪਹਿਲਾਂ ਇੱਕ ਵਾਰੀ ਅਮਨ ਅਰੋੜਾ ਦੇ ਘਰ ਚਲੇ ਗਏ। ਉਹ ਦੇਵ ਮਾਨ ਮਿਲਿਆ, ਨਹੀਂ ਮਿਲੇ, ਭਗਤ ਦੀ ਮਰਜ਼ੀ ਹੈ, ਜਿਹਨੂੰ ਮਰਜ਼ੀ ਮਿਲੇ ਨਾ ਮਿਲੇ। ਸੋ ਸੰਤ ਤਾਂ ਸੰਤ ਹੀ ਹੁੰਦਾ ਨਾ, ਇਸ ਤਰ੍ਹਾਂ ਵੀ ਹੋ ਸਕਦੀ ਹੈ ਗੱਲ। ਤੇ ਉਹ ਜਾਂ ਕੋਈ ਇੱਕ ਬਹੁਤ ਵੱਡੀ ਕੋਈ ਮਨ ਦੇ ਵਿੱਚ ਜਾਂ ਕੋਈ ਇਸ ਤਰ੍ਹਾਂ ਦਾ ਆਦੇਸ਼ ਹੈ ਉਹਨਾਂ ਦਾ, ਕਿਉਂਕਿ ਪੰਜਾਬ ਹੈ ਤਾਂ ਲੀਡਰਲੈਸ ਸੀ। ਪੰਜਾਬ ਦੇ ਵਿੱਚ ਲੀਡਰ ਕ੍ਰਾਈਸਿਸ ਤਾਂ ਹੈ ਨਾ, ਕ੍ਰਾਈਸਿਸ ਆਫ ਲੀਡਰਲੈਸ।
ਲੀਡਰਸ਼ਿਪ ਇਹ ਹੈ। ਮੈਂ ਤਾਂ ਬਹੁਤ ਵਾਰ ਕਿਹਾ ਕਿ ਸਾਡਾ ਹਾਲਾਤ ਕੋਈ ਠੀਕ ਨਹੀਂ, ਖਾਸ ਤੌਰ ਤੇ ਸਿੱਖ ਪੰਥ ਦੇ ਜਾਂ ਜਿਹੜੇ ਪੰਜਾਬ ਦਾ ਬੜਾ ਨਾਜ਼ੁਕ ਦੌਰ ਹੈ ਇਹ, ਮਤਲਬ ਜਿਹਦੇ ਚੋਂ ਬਹੁਤ ਕ੍ਰਿਟੀਕਲ ਦੌਰ ਹੈ। ਉਹਦੇ 'ਚ ਹੋ ਸਕਦਾ ਕਿ ਬਾਬਾ ਜੀ ਨੇ ਸੋਚਿਆ ਵੀ ਕੋਈ ਆਪਾਂ ਭੂਮਿਕਾ ਨਿਭਾਈਏ, ਸ਼ਾਇਦ ਇਸੇ ਕਰਕੇ ਕੱਲ੍ਹ ਚਲੇ ਗਏ ਉੱਥੇ। ਬਾਬਾ ਬਲਬੀਰ ਸਿੰਘ ਬੁੱਢਾ ਦਲ ਦੇ, ਉਹਨਾਂ ਦਾ ਹੈੱਡਕੁਆਟਰ ਤਾਂ ਪਟਿਆਲੇ ਹੈ, ਲੇਕਿਨ ਜਿਹੜਾ ਦੂਜਾ ਹੈੱਡਕੁਆਟਰ ਹੈ ਮਾਝੇ ਵਾਲਾ, ਉਹ ਬੁਰਜ ਅਕਾਲੀ ਫੂਲਾ ਸਿੰਘ ਜਿਹੜੇ ਗੁਰੂ ਘਰ ਦੇ ਵਿੱਚ ਉੱਥੇ ਮਾਝੇ ਦੇ ਹੈੱਡਕੁਆਟਰ ਚਲੇ ਗਏ, ਮੁਲਾਕਾਤ ਕੀਤੀ ਜਾ ਕੇ, ਉਹਨਾਂ ਨੇ ਵੀ ਵਾਹਵਾ ਸਨਮਾਨ ਦਿੱਤਾ। ਔਰ ਇਹ ਗੱਲ ਵੀ ਹੈ ਨਾ, ਜਿਹੜਾ ਇਹ ਜਿਹੜੀ ਸਿੱਖ ਸਿਆਸਤ ਹੈ ਉਹਦੇ 'ਚ ਇਹ ਬੁੱਢਾ ਦਲ ਦਾ, ਡੇਰਿਆਂ ਦਾ ਬੜੀ ਵੱਡੀ ਭੂਮਿਕਾ ਹੈ, ਦਮਦਮੀ ਟਕਸਾਲ ਜਾਂ ਹੋਰ ਸੰਤਾਂ ਦੀ। ਤੋ ਇਸੇ ਕਰਕੇ ਮਤਲਬ ਮੈਂ ਇਹ ਵੀ ਸਮਝਦਾ ਕਿ ਜਿਸ ਤਰੀਕੇ ਨਾਲ ਇਹ ਲੱਗੇ ਨੇ ਮੁਲਾਕਾਤ, ਸਰਗਰਮੀ ਦਿਖਾ ਰਹੇ ਨੇ, ਇੱਕ ਗੱਲ ਜ਼ਰੂਰ ਹੈ ਕਿ ਉਹਨਾਂ ਦੇ ਇਸ ਕਿਸਮ ਦਾ ਇਲਜ਼ਾਮ ਨਹੀਂ ਲੱਗਦਾ ਵੀ ਇਹਦੇ ਕੋਲ ਜਾਂਦੇ ਨੇ। ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਕੋਲ ਬਠਿੰਡੇ ਗਏ ਸੀ, ਵੀ ਕਿ ਉਹ ਸਭ ਨੂੰ ਜਾਣੀ ਮੈਨੂੰ ਤਾਂ ਐਂ ਲੱਗਦਾ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੀ ਨਿਗਾਹ 'ਚ ਸਾਰੇ ਬਰਾਬਰ ਹੀ ਨੇ, ਮਤਲਬ ਸਿਆਸੀ ਬੰਦੇ ਸਭ ਨੂੰ ਮਿਲ ਲੈਂਦੇ ਨੇ, ਸਭ ਨੂੰ ਆਸ਼ੀਰਵਾਦ ਹੈ, ਚਲੋ ਠੀਕ ਹੈ। ਜਾਂ ਕੋਈ ਫਿਰ ਐਡੇ ਕੁ ਹੈ ਵੀ ਆਪਾਂ ਇਸ ਨੂੰ ਪੰਜਾਬ ਦੇ ਵਿੱਚ ਇਸ ਮੌਕੇ ਜਦੋਂ ਲੋੜ ਹੈ ਤਾਂ ਕੋਈ ਸਾਰਥਕ ਭੂਮਿਕਾ ਨਿਭਾਈਏ, ਕੋਈ ਏਕੇ ਦੀ ਗੱਲ, ਕੋਈ ਕਿਸੇ ਕਿਸਮ ਦੀ, ਜਾਂ ਕਿਤੋਂ ਇਹ ਵੀ ਇਸ਼ਾਰਾ ਹੈ ਵੀ ਤੁਸੀਂ ਕਰ ਸਕਦੇ ਹੋ ਜੀ, ਹੋਰ ਨਹੀਂ ਕੋਈ ਕਰ ਸਕਦਾ, ਅਸੀਂ ਦੇਖ ਲਿਆ। ਇਹ ਵੀ ਹੋ ਸਕਦਾ ਹੈ, ਇਕੱਲੀ ਇਹੀ ਗੱਲ ਨਹੀਂ, ਇੱਧਰੋਂ ਵੀ ਹੋ ਸਕਦੀ ਹੈ ਕਹਾਣੀ। ਸੋ ਖੈਰ, ਇਹ ਜਿਹੜੀ ਹੈ ਕੱਲ੍ਹ ਗੱਲ ਹੋਈ। ਇਹਦੇ ਨਾਲ ਹੀ ਲੱਗਦਾ ਦੂਜਾ ਮਾਮਲਾ ਉਹੀ ਕਿ ਸੁਖਬੀਰ ਸਿੰਘ ਬਾਦਲ ਕੱਲ੍ਹ ਜਦੋਂ ਹੁਣ ਨਾਭੇ ਆਏ ਨੇ ਤੇ ਫਿਰ ਪਟਿਆਲੇ ਵੀ ਆ ਗਏ। ਪਟਿਆਲੇ ਜਾਂ ਟੌਹੜਾ ਪਿੰਡ ਆਉਣਾ ਜ਼ਰੂਰੀ ਸੀ, ਜਿਹੋ ਜਿਹਾ ਮਰਜ਼ੀ ਹੈ, ਸਿਆਸੀ ਤੌਰ ਤੇ ਤੁਹਾਡੇ ਵਖਰੇਵੇਂ ਆ ਗਏ, ਲੇਕਿਨ ਹਰਮੇਲ ਸਿੰਘ ਟੌਹੜਾ ਕਿੰਨਾ ਚਿਰ ਨਾਲ ਰਹੇ ਨੇ ਟੌਹੜਾ ਸਾਹਿਬ, ਇਹ ਮੰਤਰੀ ਰਹੇ ਨੇ ਹਰਮੇਲ ਸਿੰਘ ਟੌਹੜਾ, ਤੇ ਉਹਨਾਂ ਦੇ ਉਹ ਜਿਹੜਾ ਹੈ ਪੂਰੇ ਹੋ ਗਏ ਸੀ ਪਿੱਛੇ ਜਿਹੇ। ਮੈਂ ਪਤਾ ਨਹੀਂ, ਬਹੁਤ ਸਾਰੇ ਜਿਹੜੇ ਨਿੱਜੀ ਤੌਰ ਤੇ ਜਦੋਂ ਮੈਂ ਦੇਖਦਾ, ਮੈਨੂੰ ਹਰਮੇਲ ਸਿੰਘ ਟੌਹੜਾ ਭਲਾ ਬੰਦਾ ਲੱਗਿਆ। ਮਤਲਬ ਉਹ ਸੱਚਮੁੱਚ ਹੀ ਕਈ ਵਾਰੀ ਤਾਂ ਨਾ ਇੱਕ ਔਰਾ ਹੁੰਦਾ ਬੰਦੇ ਦਾ। ਮੈਨੂੰ ਮੇਰੇ ਨਾਲ ਜਿੰਨੇ ਕੁ ਸੀ, ਉਹ ਸਾਫ਼ ਸੁਥਰੀ ਜਿਹੀ ਗੱਲ, ਹੱਸ ਕੇ ਜੇ, ਜਾਂ ਸਾਡੀਆਂ ਤਾਂ ਦੋਨੇ ਹੀ ਗੱਲਾਂ, ਮੈਂ ਵੀ ਡਾਇਬਟਿਕ, ਉਹ ਵੀ ਡਾਇਬਟਿਕ, ਸ਼ੂਗਰ ਦੀਆਂ ਗੱਲਾਂ, ਉਹ ਭਾਈ ਕਿੰਨੀ ਕੁ ਰਹਿੰਦੀ ਹੈ ਸ਼ੂਗਰ, ਉਹ ਜਾਂ ਉਹਦੇ ਕੁੜਮ ਨੂੰ ਵੀ ਸ਼ੂਗਰ ਸੀ, ਅਜਮੇਰ ਸਿੰਘ ਮਖਮੈਲ, ਅਜੈਬ ਸਿੰਘ ਮਖਮੈਲਪੁਰ ਨੂੰ। ਤੋ ਅਸੀਂ ਮਤਲਬ ਇਹੋ ਜਿਹੀਆਂ ਗੱਲਾਂ ਜ਼ਿਆਦਾ, ਮੈਂ ਕਿਹੜਾ ਸਿਆਸੀ ਗੱਲਾਂ ਤਾਂ ਵਿੱਚੋਂ ਜੋ ਮਾੜੀ ਮੋਟੀ ਕੋਈ ਕੱਢ ਦਿੰਦੇ ਨੇ, ਹੱਸ ਕੇ ਕਹਿੰਦੇ, "ਨਹੀਂ ਨਹੀਂ, ਤੈਨੂੰ ਕੋਈ ਖਬਰ ਨਹੀਂ ਦੇਣੀ, ਤੂੰ ਤਵਾ ਲਾ ਦਿੰਦਾ।" ਐਂ ਜੇ ਸਾਡੀ ਚੱਲਦੀ ਹੁੰਦੀ ਸੀ ਗੱਲਬਾਤ। ਖੈਰ, ਉਹਦਾ ਇਹ ਪਤਾ ਲੈਣ, ਉੱਥੇ ਅਫਸੋਸ ਕਰਨ ਗਏ ਸੀ ਤੇ ਉੱਥੇ ਫਿਰ ਅਫਸੋਸ ਚਲੋ ਹੋ ਗਿਆ, ਬੰਦੇ ਜਾਣਾ ਹੀ ਹੁੰਦਾ, 72-73 ਸਾਲ ਦੀ ਉਮਰ ਸੀ। ਲੇਕਿਨ ਉੱਥੇ ਜਿਹੜਾ ਇਹਨਾਂ ਨੇ ਗੱਲ ਕਹੀ, ਦੇਖੋ ਤੇ ਦੋ ਸਾਰਾ ਪਰਿਵਾਰ ਹੀ ਉਹ ਤਾਂ ਸਿਆਸੀ ਸੀ। ਗੁਰਚਰਨ ਸਿੰਘ ਟੌਹੜਾ, ਉਹਨਾਂ ਦੀ ਬੇਟੀ ਕੁਲਦੀਪ ਕੌਰ ਟੌਹੜਾ, ਫਿਰ ਹਰਮੇਲ ਸਿੰਘ ਟੌਹੜਾ, ਹੁਣ ਦੋਨੇ ਬੇਟੇ ਨੇ ਹਰਿੰਦਰਪਾਲ ਸਿੰਘ ਟੌਹੜਾ ਤੇ ਕੰਵਰਵੀਰ। ਇਹ ਕੰਵਰਵੀਰ ਤਾਂ ਭਾਰਤੀ ਜਨਤਾ ਪਾਰਟੀ 'ਚ, ਉਹਦਾ ਅਮਲੋਹ ਤੋਂ ਸ਼ਾਇਦ ਇਲੈਕਸ਼ਨ ਵੀ ਲੜਿਆ ਸੀ, ਤੇ ਹਰਿੰਦਰਪਾਲ ਸਿੰਘ ਟੌਹੜਾ ਇਹਦੇ ਨਾਲ ਹੀ ਹੈ। ਗਿਆਨੀ ਹਰਪ੍ਰੀਤ ਸਿੰਘ ਦੂਜੇ ਅਕਾਲੀ ਦਲ 'ਚ ਹੈ, ਬੀਬੀ ਵੀ ਦੂਜੇ ਅਕਾਲੀ ਦਲ 'ਚ ਹੈ। ਯਾਨੀ ਅੱਜ ਕੱਲ੍ਹ ਇਹ ਆਮ ਹੁੰਦਾ ਹੈ। ਇਹ ਜਦੋਂ ਪ੍ਰਕਾਸ਼ ਸਿੰਘ ਬਾਦਲ ਨੇ ਜੇ ਇਹ ਪਰਿਵਾਰਾਂ ਨੂੰ ਖੂੰਜੇ ਲਾਇਆ ਹੈ ਨਾ, ਜਿਹੜੇ ਵੀ ਥੋੜ੍ਹੇ ਜਿਹੇ ਮੈਟਰ ਕਰ, ਚਾਹੇ ਤਲਵੰਡੀ ਪਰਿਵਾਰ, ਚਾਹੇ ਟੌਹੜਾ ਪਰਿਵਾਰ, ਉਹ ਬੜਾ ਤਰੀਕਾ ਸੀ ਉਹਨਾਂ ਨੂੰ। ਉਸ ਤੋਂ ਬਾਅਦ ਫਿਰ ਜਿਹੜਾ ਬੰਦਾ ਪਾਵਰ 'ਚ ਰਿਹਾ ਹੋਵੇ ਪਰਿਵਾਰ, ਤਲਵੰਡੀ ਵੀ ਆਈ ਸੀ, ਇਹ ਵੀ ਆਈ ਸੀ, ਤਾਂ ਉਹਨਾਂ ਨੂੰ ਫਿਰ ਉਹ ਤੋਂ ਬਾਅਦ ਅੰਦਰੋਂ ਫਿਰ ਟੁੱਟਦਾ ਬੰਦਾ। ਫਿਰ ਕਦੇ ਆਮ 'ਚ ਚਲੇ ਗਏ ਸੀ ਇਹ, ਕਦੇ ਕਿਸੇ ਚਲੇ ਗਏ ਸੀ। ਤੇ ਹੁਣ ਇਹਨਾਂ ਨੂੰ ਫੇਰ ਕਹਿ ਤਾ, ਕਹਿੰਦੇ ਜੀ ਦੱਸ, ਮੈਂ ਨਹੀਂ ਸੀ ਉੱਥੇ, ਦੱਸਣ ਵਾਲੇ ਦੱਸਦੇ ਨੇ, ਕਹਿੰਦੇ ਦੋਨੇ ਮੁੰਡਿਆਂ ਦੇ ਮੋਢੇ 'ਤੇ ਹੱਥ ਰੱਖ ਕੇ ਕਹਿੰਦੇ ਆ ਜਾਓ ਭਾਈ ਹੁਣ ਤੁਸੀਂ, ਬਹੁਤ ਹੋ ਗਿਆ, ਇਕੱਠੇ ਹੋਈਏ ਆਪਾਂ, ਲੋੜ ਹੈ ਪੰਥ ਨੂੰ। ਯਾਨੀ ਜਿਹੜਾ ਇੱਕ ਹੁੰਦਾ ਹੈ ਸਟਾਈਲ ਕਿ ਦੇਖੋ ਬਹੁਤ ਗੰਭੀਰ ਸੰਕਟ ਹੈ, ਪੰਜਾਬ ਜਿਹੜਾ ਹੈ ਪੂਰੀ ਲੋੜ ਹੈ ਪੰਥ ਨੂੰ ਤੁਹਾਡੀ, ਜਿਹੜੀ ਆਮ ਗੱਲਾਂ ਹੁੰਦੀਆਂ ਨੇ, ਪੰਥਕ ਸ਼ਕਤੀ ਨੂੰ ਆਪਾਂ ਇਕੱਠੇ ਕਰੀਏ, ਇਸ ਤਰ੍ਹਾਂ ਦਾ ਉਹਨਾਂ ਨੇ ਪਹਿਲਾਂ ਵੈਸੇ ਸੱਦਾ ਦਿੱਤਾ। ਕੱਲ੍ਹ ਉੱਥੇ ਮਤਲਬ ਉਹਨਾਂ ਨੇ ਗੱਲਬਾਤ ਕੀਤੀ ਤੇ ਉਹ ਬੀਬੀ ਹਰਪ੍ਰੀਤ ਕੌਰ ਬਖੈਲਪੁਰ, ਇਹਨਾਂ ਦੀ ਕੁੜਮਣੀ ਕੁਲਦੀਪ ਕੌਰ ਟੌਹੜਾ ਦੀ, ਤੇ ਉਹ ਵੀ ਉੱਥੇ ਸੀ, ਉਹਦਾ ਵੀ ਪਤਾ ਲਿਆ। ਬਾਕੀ ਹੋਰ ਵੀ ਸਾਰੇ ਨਾਲ ਹੀ ਜਾਂਦੇ ਹੁੰਦੇ ਨੇ, ਐਡਵੋਕੇਟ ਕਲੇਰ, ਬਲਵਿੰਦਰ ਸਿੰਘ ਭੁੰਦੜ, ਮਹੇਸ਼ਿੰਦਰ ਗਰੇਵਾਲ, ਸਿਕੰਦਰ ਮਲੂਕਾ, ਇਹ ਸਾਰੇ ਸੀ। ਹੁਣ ਇਹਦਾ ਇਨਫੋਰਮੇਸ਼ਨ ਵੀ ਹੋ ਗਈ। ਇਹਦਾ ਜੇ ਨਿਚੋੜ ਕੱਢਣਾ ਹੋਵੇ ਤਾਂ ਇਹ ਹੈ ਕਿ ਸੁਖਬੀਰ ਸਿੰਘ ਬਾਦਲ ਕਾਫੀ ਜੇ ਹੜ੍ਹਾਂ ਦੀ ਮਿਹਨਤ ਕਰ ਰਹੇ ਨੇ, ਦੂਜੇ ਪਾਸੇ ਆਪਣੀਆਂ ਜੜ੍ਹਾਂ ਲਾਉਣ ਦੀ ਉਹਨਾਂ ਦੀ ਪੂਰੀ ਕੋਸ਼ਿਸ਼ ਹੈ। ਹੁਣ ਗੱਲ ਜਿਹੜੀ ਕਰਨੀ ਹੈ ਤੀਜੀ, ਜਿਹੜਾ ਮੈਂ ਤੀਜਾ ਮਾਮਲਾ ਕਿਹਾ ਸੀ ਤੁਹਾਨੂੰ, ਤੀਜਾ ਮਾਮਲਾ ਗਿਆਨੀ ਹਰਪ੍ਰੀਤ ਸਿੰਘ ਦਾ, ਜਾਂ ਜਿਹੜਾ ਅਕਾਲੀ ਦਲ ਪੁਨਰ ਸੁਰਜੀਤ ਹੈ, ਉਹ ਅਕਾਲੀ ਦਲ ਦੀਆਂ ਪ੍ਰੋਬਲਮਸ ਕਾਫੀ ਨੇ। ਮੈਂ ਇਹ ਨਿੱਜੀ ਤੌਰ 'ਤੇ ਸਮਝਦਾ ਕਿ ਉਹਨਾਂ ਦੇ ਵਿੱਚ ਕਈ ਕਿਸਮ ਦੇ ਸੰਕਟ ਨੇ। ਇੱਕ ਤਾਂ ਸਭ ਤੋਂ ਵੱਡਾ ਸੰਕਟ ਜਿਹੜਾ ਹੈ, ਤੇ ਕੱਲ੍ਹ ਨੂੰ ਤੇ ਇੱਕ ਚਰਚਾ ਵੀ ਕੀਤੀ ਮੈਂ ਅਕਾਲੀ ਦਲਾਂ ਦੀ ਸਿਆਸਤ 'ਤੇ, ਉਹਦੇ 'ਚ ਡਾਕਟਰ ਕੇਹਰ ਸਿੰਘ ਨੂੰ ਲਿਆ ਸੀ, ਉਹਦੇ 'ਚ ਵੀ ਇਹ ਗੱਲ ਉੱਭਰ ਕੇ ਸਾਹਮਣੇ ਆਈ ਸਾਡੀ ਗੱਲਬਾਤ 'ਚ ਕਿ ਵਿਚਾਰਧਾਰਕ ਸੰਕਟ ਵੱਡਾ ਹੈ। ਵਖਰੇਵਾਂ ਉਹਨਾਂ ਦੇ ਆਪਸ 'ਚ ਹੈ, ਮਤਲਬ ਹੁਣ ਤੁਸੀਂ ਬਾਕੀ ਤਾਂ ਮਤਲਬ ਕੋਈ ਅਸੀਂ ਕਹਿ ਨਹੀਂ ਸਕਦੇ ਵੀ ਇੱਕ ਗੱਲ ਤਾਂ ਬੜੀ ਕਲੀਅਰ ਹੈ ਕਿ ਜਿਹੜਾ ਸੰਕਟ ਪੰਜਾਬ ਨੂੰ ਹੈ, ਸਿੱਖ ਪੰਥ ਨੂੰ ਹੈ, ਉਹ ਤਾਂ ਦੌਰ ਬੜਾ ਕ੍ਰਿਟੀਕਲ, ਉਹ ਤਾਂ ਮੈਂ ਕਹਿ ਹੀ ਚੁੱਕਿਆ। ਮਤਲਬ ਜਦੋਂ ਸ਼੍ਰੋਮਣੀ ਅਕਾਲੀ ਦਲ 'ਚ ਗਿਰਾਵਟ ਆਉਂਦੀ ਹੈ, ਸਿਆਸੀ ਤੌਰ 'ਤੇ ਡਿੱਗਦਾ ਹੈ, ਇੱਕ MLA ਤੇ ਰਹਿ ਜਾਂਦਾ ਜਿਹਨੇ 10 ਸਾਲ ਰਾਜ ਕੀਤਾ ਹੋਵੇ, ਤੇ ਉਸ ਤੋਂ ਬਾਅਦ ਦੁਬਾਰਾ ਉੱਠਣ ਲਈ ਮਿਹਨਤ ਤਾਂ ਬਹੁਤ ਕਰਨੀ ਪੈਣੀ ਹੈ। ਹਰ ਚੀਜ਼ 'ਤੇ ਗਿਰਾਵਟ, ਜਿਹੜੀ ਉਹਦੀਆਂ ਸੰਸਥਾਵਾਂ ਇੰਨੀਆਂ ਕਮਜ਼ੋਰ ਹੋ ਗਈਆਂ, ਜਿਹੜੀ ਹੁਣ ਜੇ ਪਾਕਿਸਤਾਨ ਜੱਥਾ ਨਹੀਂ ਭੇਜਣਾ, ਨਾ ਦੱਸਿਆ ਨਾ ਪੁੱਛਿਆ SGPC ਤੋਂ, ਰਾਜਨੀਤਿਕ ਤੌਰ 'ਤੇ ਕਮਜ਼ੋਰ, ਆਰਥਿਕ ਤੌਰ 'ਤੇ ਕਮਜ਼ੋਰ, ਯਾਨੀ ਕਿ ਇਹ ਸਾਰੇ ਦੇ ਹਾਲਾਤ ਦੇ ਵਿੱਚ ਇਹ ਅਕਾਲੀ ਦਲ ਜਦੋਂ 2 ਦਸੰਬਰ ਨੂੰ ਇੱਕ ਰੋਸ਼ਨੀ ਜਿਹੀ ਨਜ਼ਰ ਆਈ ਸੀ, ਹੁਕਮਨਾਮਾ 24 ਜਿਹੜਾ 2 ਦਸੰਬਰ 2024 ਨੂੰ ਚਲੋ ਇਕੱਠੇ ਹੋ ਜਾਣਗੇ, ਪੰਥਕ ਸ਼ਕਤੀ ਇਕੱਠੀ ਹੋ ਜਾਊਗੀ। ਇੱਕ ਤਾਂ ਵੈਸੇ ਹੀ ਪੰਥਕ ਸ਼ਕਤੀ ਤੋਂ ਉਹ ਪੁਰਾਣੇ ਜਥੇਦਾਰ ਨਹੀਂ ਰਹੇ ਤੇ ਜਿੰਨੇ ਕੁ ਸੀ ਉਹ ਕਿਸਾਨ ਲੈ ਗਏ ਤੇ ਮੋਰਚੇ ਵਾਲੀ ਗੱਲ ਤਾਂ ਰਹੀ ਨਹੀਂ ਹੁਣ, ਯਾਨੀ ਨਾ ਹੀ ਇਹਨਾਂ 'ਚ ਹਿੰਮਤ ਹੈ। 20-25 ਲੱਖ ਸਿਗਨੇਚਰ ਕਰਾ ਲਏ ਬੰਦੀ ਸਿੰਘਾਂ ਲਈ, ਦਿੱਲੀ ਵਾਲੇ ਟਾਈਮ ਵੀ ਨਹੀਂ ਦਿੱਤਾ। ਦਿੱਲੀ ਕਹਿੰਦੇ ਸੀ ਅਸੀਂ ਪ੍ਰੋਟੈਸਟ ਕਰਾਂਗੇ, ਹਿੰਮਤ ਨਹੀਂ ਹੈ ਕਰਨ ਦੀ, ਕਿਉਂਕਿ ਕੋਈ ਅੱਜ ਕੱਲ੍ਹ ਤਾਂ ਜਿਹੜੀ ਹੈ ਨਾ ਬਿਆਨਬਾਜ਼ੀ ਦੀ ਸਟੇਟਮੈਂਟ ਪੋਲਿਟਿਕਸ ਰਹਿ ਗਈ, ਟਵਿੱਟਰ ਪੋਲਿਟਿਕਸ, ਐਕਸ ਪੋਲਿਟਿਕਸ, ਜਿਹੜੇ ਐਕਸ ਕਮੈਂਟ ਕਰਨ ਵਾਲੀ, ਸੜਕਾਂ 'ਤੇ ਨਹੀਂ ਉਤਰਦੇ ਤੇ ਹਿੰਮਤ ਚਾਹੀਦੀ ਹੈ, ਗਰਮੀ 'ਚ ਕੌਣ ਉਤਰੇ? ਤਾਂ ਉਸ ਤਰ੍ਹਾਂ ਦੇ ਜਥੇਦਾਰ ਤਾਂ ਹੈ ਨਹੀਂ ਹੁਣ। ਖੈਰ ਸੰਕਟ ਹੈਗਾ, ਤਾਂ ਉਹਦੇ 'ਚ ਇਹ ਜਿਹੜਾ ਅਕਾਲੀ ਦਲ ਬਣਿਆ, ਇਹਨਾਂ ਦਾ ਇੱਕ ਹੋਰ ਸੰਕਟ ਨਜ਼ਰ ਆਉਂਦਾ ਮੈਨੂੰ। ਇਹ ਸੰਕਟ ਦੇ ਵਿੱਚ ਹੈ ਕਿ ਵਿਚਾਰਧਾਰਕ ਵਖਰੇਵੇਂ ਨੇ। ਹੁਣ ਵਿਚਾਰਧਾਰਕ ਵਖਰੇਵਾਂ ਕੀ ਹੈ ਕਿ ਇੱਕ ਪਾਸੇ ਸਰਜੀਤ ਸਿੰਘ ਰੱਖੜਾ, ਪ੍ਰੇਮ ਸਿੰਘ ਚੰਦੂਮਾਜਰਾ, ਪਰਮਿੰਦਰ ਸਿੰਘ ਢੀਂਡਸਾ, ਈਵਨ ਜੀ ਬੀਬੀ ਜਗੀਰ ਕੌਰ ਹੈ, ਇਹ ਇਹਦਾ ਸੌਫਟ ਕਾਰਨਰ ਹੈ ਭਾਰਤੀ ਜਨਤਾ ਪਾਰਟੀ ਨਾਲ। ਤੇ ਦੂਜੇ ਪਾਸੇ ਬੀਬੀ ਸਤਵੰਤ ਕੌਰ ਹੈ, ਜਿਨ੍ਹਾਂ ਦੀ ਅਦਰਵਾਈਜ਼ ਭਾਈ ਅਮਰੀਕ ਸਿੰਘ ਹੋਣ ਕਰਕੇ ਉਹਨਾਂ ਦਾ ਬਿਲਕੁਲ ਹੀ ਵੱਖਰਾ ਜਿਹੜਾ ਹੈ ਉਹਨਾਂ ਦੀ ਸੋਚ ਹੈ। ਤੇ ਦੂਜੇ ਪਾਸੇ ਈਵਨ ਆਪਾਂ ਦੇਖ ਹੀ ਲਿਆ ਜਦੋਂ ਸੰਤ ਲੌਂਗੋਵਾਲ ਦੀ ਬਰਸੀ ਤੇ ਉਹ ਨਹੀਂ ਆਏ, ਉਹ ਇੱਕ ਵਿਚਾਰਧਾਰਕ ਵਖਰੇਵਾਂ ਵੀ ਨਜ਼ਰ ਆਉਂਦਾ। ਤੇ ਹੁਣ ਜਦੋਂ ਕੱਲ੍ਹ ਭਾਈ ਜਗਤਾਰ ਸਿੰਘ ਹਵਾਰਾ ਦੀ ਮਾਂ ਦਾ ਪਤਾ ਲੈਣ ਗਏ ਨਾ, ਮਾਤਾ ਜੀ ਦਾ, ਇਹ ਗਿਆਨੀ ਹਰਪ੍ਰੀਤ ਸਿੰਘ, ਉਹ ਵੀ ਉਸੇ ਨਜ਼ਰੀਏ ਤੋਂ ਦੇਖਣਾ ਪਏਗਾ। ਮਤਲਬ ਇਹਨੂੰ ਆਪਾਂ ਇਹ ਸਮਝੀਏ ਕਿ ਵਿਦਇਨ ਪਾਰਟੀ ਸਿਧਾਂਤਕ ਤੌਰ ਤੇ ਇਹ ਉਹ ਫੇਰ ਉੱਥੇ ਉਹ ਜਿਹੜਾ ਸਨੀ ਹੈ, ਸੰਦੀਪ, ਜਿਸ ਨੇ ਸੂਰੀ ਨੂੰ ਮਾਰਿਆ, ਕਿਉਂਕਿ ਉਹ ਸਿੱਖਾਂ ਦੇ ਖਿਲਾਫ ਬੋਲਦਾ ਸੀ, ਸੰਦੀਪ ਸੂਰੀ ਉਹ ਸ਼ਿਵ ਸੈਨਾ ਵਾਲਾ, ਤੇ ਜਾਂ ਜਿਹੜਾ ਸੂਬਾ ਸਰਹੰਦ ਜੋ ਉਹਦੇ ਲੜਾਈ 'ਚ ਮਾਰਿਆ ਗਿਆ ਤੇ ਬਾਅਦ 'ਚ ਉਹਦੀ ਜੇਲ੍ਹ 'ਚ ਲੜਾਈ ਹੋਈ ਤੇ ਉਸ ਤੋਂ ਬਾਅਦ ਉਹਦੀ ਮੌਤ ਹੋ ਗਈ। ਲੇਕਿਨ ਸੋਚ ਤਾਂ ਉਹੀ ਹੈ ਨਾ ਸਨੀ ਦੀ। ਉਹਦੇ ਭਰਾ ਨਾਲ ਗੱਲਬਾਤ ਹੋਈ, ਉਹਦੇ ਲਈ ਇਹਨਾਂ ਨੇ ਇੱਕ ਵਫਦ ਭੇਜਿਆ ਵੀ ਜਾ ਕੇ DGP ਨੂੰ ਮਿਲੋ, ਉਹਦੇ ਸੱਟਾਂ ਕਿਵੇਂ ਲੱਗੀਆਂ। ਯਾਨੀ ਇੱਕ ਪਾਸੇ ਇਹ ਸੋਚ, ਦੂਜੇ ਪਾਸੇ ਮੋਡਰੇਟ, ਇੱਕੋ ਗਰੁੱਪ 'ਚ। ਸ਼ਾਇਦ ਇਸੇ ਕਰਕੇ ਇਹਨਾਂ ਦਾ ਕਾਰਜਕਾਰਨੀ ਬਣਨੀ ਔਖੀ ਹੈ, ਪੰਥਕ ਕੌਂਸਲ ਬਣਨੀ ਤੇ ਟਾਈਮ ਲੱਗ ਰਿਹਾ। ਇਹ ਵੀ ਤਾਂ ਹੈ ਨਾ ਰੀਜ਼ਨ। ਤੇ ਉਧਰ ਲੇਕਿਨ ਕੱਲ੍ਹ ਗਿਆਨੀ ਹਰਪ੍ਰੀਤ ਸਿੰਘ ਨੇ ਜਦੋਂ ਕੱਲ੍ਹ ਪ੍ਰੈਸ ਕਾਨਫਰੰਸ ਕੀਤੀ, ਸਾਰੇ ਸੀ ਇਹ, ਮਤਲਬ ਉੱਥੇ ਜਦੋਂ ਚੰਡੀਗੜ੍ਹ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ, ਸਰਜੀਤ ਸਿੰਘ ਰੱਖੜਾ, ਗੋਬਿੰਦ ਸਿੰਘ ਲੌਂਗੋਵਾਲ, ਇਕਬਾਲ ਸਿੰਘ ਝੁੰਦਾ, ਰਵੀਂਦਰ ਸਿੰਘ, ਗੁਰਪ੍ਰਤਾਪ ਸਿੰਘ ਵਡਾਲਾ, ਸੁੱਚਾ ਸਿੰਘ ਛੋਟਾ, ਸਾਰੇ ਸੀ। ਕੱਲ੍ਹ ਤਾਂ ਇਹਨਾਂ ਨੇ ਇੱਕ ਵਧੀਆ ਗੱਲ ਇਹ ਕੀਤੀ ਹੈ ਕਿ ਸੁਖਬੀਰ ਸਿੰਘ ਬਾਦਲ ਜਿਵੇਂ ਪੈਸੇ ਵੰਡ ਰਹੇ, ਕਹਿੰਦੇ ਅਸੀਂ ਪੈਸੇ ਵੰਡਾਂਗੇ, 11 ਕਰੋੜ 11 ਲੱਖ ਰੁਪਏ ਨਗਦ ਵੰਡਣੇ ਨੇ। ਫਿਰ ਉਹਨਾਂ ਨੇ ਦੱਸਿਆ ਕਿ ਕਿਵੇਂ ਦੇਣੇ ਨੇ, ਪੀੜਤ ਪਰਿਵਾਰ ਨੂੰ 10,000 ਰੁਪਏ ਪ੍ਰਤੀ ਮਹੀਨਾ ਤੇ ਜਿਹੜਾ ਉਹਦੇ ਗ੍ਰੰਥੀ ਸਿੰਘਾਂ ਨੂੰ 5000 6 ਮਹੀਨੇ ਲਈ ਪ੍ਰਤੀ ਮਹੀਨਾ, ਪੀੜਤ ਪਰਿਵਾਰ ਨੂੰ 10,000 ਰੁਪਏ। ਇਹਦੇ 'ਚ ਪੈਸਾ ਆਊ ਕਿੱਥੋਂ? ਰਖੜਾ ਪਰਿਵਾਰ ਜਾਂ ਦਰਸ਼ਨ ਸਿੰਘ ਧਾਲੀਵਾਲ ਦੇ ਭਰਾ ਨੇ, ਸਰਜੀਤ ਸਿੰਘ ਰਖੜਾ ਦੇ ਨੇ, ਜਿਹੜੇ ਅਮਰੀਕਾ ਦੇ ਕਾਰੋਬਾਰੀ ਨੇ, ਉਹਨਾਂ ਨੇ 10 ਕਰੋੜ ਤੇ ਫਿਰ ਰਵੀ ਇੰਦਰ ਕਹਿੰਦਾ 1 ਕਰੋੜ 11 ਲੱਖ ਮੈਥੋਂ ਲੈ ਲਓ, ਫਿਲਹਾਲ ਇਹ ਤੋਂ ਵੰਡੋ। 4500 ਜਿਹੜੇ ਲੋੜਵੰਦ ਪਰਿਵਾਰ ਆਇਡੈਂਟੀਫਾਈ ਕਰਕੇ 4.5 ਕਰੋੜ ਵੰਡਣਾ ਹੈ 10,000 ਨੂੰ। ਤੇ ਫਿਰ 1000 ਗੁਰੂ ਘਰਾਂ ਦੇ ਗ੍ਰੰਥੀਆਂ ਨੂੰ ਆਇਡੈਂਟੀਫਾਈ ਕਰਕੇ 5000 ਰੁਪਈਆ, 3 ਕਰੋੜ ਇੱਥੇ ਖਰਚ ਹੋ ਜਾਣਾ। 1 ਲੱਖ ਲੀਟਰ ਦੇਣਾ ਤੇ ਡੀਜ਼ਲ ਦੇਣਾ, 10,000 ਸਕੂਲਾਂ ਦੇ ਬੱਚਿਆਂ ਨੂੰ ਵਰਦੀਆਂ ਤੇ ਹੋਰ ਸਮਾਨ ਦੇਣਾ ਤੇ ਘਰਾਂ ਦੀ ਮੁਰੰਮਤ ਲਈ 30,000 ਸੀਮਿੰਟ ਦੇ ਥੈਲੇ ਦੇਣੇ ਨੇ, ਜਿਹਦੇ 'ਚ 90 ਲੱਖ ਲੱਗ ਜੂ। ਵਰਦੀਆਂ ਬੱਚਿਆਂ ਦੀ ਤੇ ਕਾਪੀਆਂ ਤੇ 1 ਲੱਖ 3 ਕਰੋੜ ਲੱਗਣਗੇ, 1 ਲੱਖ, 1 ਕਰੋੜ 3 ਲੱਖ ਲੱਗਣਗੇ। ਸੋ ਇਸ ਤਰੀਕੇ ਨਾਲ 25 ਕੁਇੰਟਲ ਤੂੜੀ ਦੇਣੀ ਹੈ, 200 ਟਰੱਕ ਚਾਰੇ ਦਾ ਦੇਣਾ ਹੈ, 1 ਕਰੋੜ 20 ਲੱਖ ਦਾ। ਤੋ ਇਹ ਸਾਰਾ ਉਹਨਾਂ ਨੇ ਕੱਲ੍ਹ ਆਪਦਾ ਦੱਸਤਾ। ਚਲੋ, ਇਹ ਤਾਂ ਇੱਕ ਹੈ ਇਨਫੋਰਮੇਸ਼ਨ, ਲੇਕਿਨ ਇੱਕ ਹੋਰ ਵੱਡੀ ਗੱਲ ਕੀਤੀ, ਆਦੇਸ਼ ਪ੍ਰਤਾਪ ਕੈਰੋਂ ਨਾਲ ਮੁਲਾਕਾਤ ਕੀਤੀ। ਆਦੇਸ਼ ਪ੍ਰਤਾਪ ਜਿਹੜੀ ਲੱਗਦਾ ਕਿ ਪੱਟੀ ਦੀ ਇਲੈਕਸ਼ਨ ਦੀ ਤਿਆਰੀ ਹੈ ਜਾਂ ਤਰਨ ਤਾਰਨ ਦੀ, ਪੱਟੀ ਨਾਲ ਹੀ ਹੈ। ਤੋ ਇਹ ਸਾਰਾ ਉੱਧਰੋਂ ਵੀ ਤੇ ਨਾਲ ਇਹ ਵੀ ਕਿਹਾ ਕਿ ਤੁਸੀਂ ਇਹ ਨਾ ਸਮਝੋ ਕੋਈ ਵਖਰੇਵਾ ਨਹੀਂ ਸਾਡਾ, ਅਸੀਂ ਜਿਹੜਾ ਕਰਦੇ ਨੇ ਬਸ 15 ਅਕਤੂਬਰ ਤੱਕ ਸਾਡੀ ਕਾਰਜਕਾਰਨੀ ਬਣ ਜਾਣੀ ਹੈ, 1 ਨਵੰਬਰ ਨੂੰ ਅਸੀਂ ਕਰ ਦੇਣਾ ਵਿਜ਼ਨ ਡਾਕੂਮੈਂਟ ਆਪਣਾ, ਜਿਹੜਾ ਮਨੋਰਥ ਪੱਤਰ ਜਾਰੀ ਕਰ ਦੇਣਾ। ਉਹਦੇ ਲਈ ਇਕਬਾਲ ਸਿੰਘ ਝੁੰਦਾ ਦੇ ਕਮੇਟੀ ਬਣੀ ਹੈ। ਇਹ ਤਾਂ ਗੱਲ ਠੀਕ ਹੈ। ਵੈਸੇ ਮੈਂ ਉਹ ਨਿੱਜੀ ਤੌਰ ਤੇ ਮੈਨੂੰ ਪਤਾ ਹੈ, ਇੱਕ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਨੂੰ ਲਾਇਆ ਹੋਇਆ ਕੰਮ, ਬਹੁਤ ਵਧੀਆ ਡਾਕੂਮੈਂਟ ਤਿਆਰ ਹੋਇਆ। ਬਹੁਤ ਸਾਰੇ ਐਸੇ ਇਸ਼ੂਜ਼ ਨੇ ਜਿਹੜੇ ਸਾਰੇ ਅਕਾਲੀ ਦਲਾਂ ਨੂੰ ਲੈਣੇ ਚਾਹੀਦੇ ਨੇ, ਮਤਲਬ ਇਹ ਨਹੀਂ ਕਿ ਇਕੱਲਿਆਂ ਦਾ। ਤੇ ਜਿਵੇਂ ਹੁਣ ਸਿੱਖ ਪਰਿਵਾਰਾਂ ਨੂੰ ਇਹ ਕਹਿਣਾ ਕਿ ਦਸਵੰਧ ਦਾ ਰਿਵਾਜ ਸ਼ੁਰੂ ਕਰੋ ਮੁੜ, ਪਹਿਲਾਂ ਬੰਦ ਹੋ ਗਿਆ ਸੀ। ਤੇ ਧਾਰਮਿਕ ਤੌਰ ਤੇ ਵੀ ਮੈਂ ਦੇਖਿਆ ਵੀ ਕਾਫੀ ਕੁਛ ਹੈ। ਤੇ ਸਿੱਖ ਧਰਮ, ਫਲਸਫਾ, ਇਤਿਹਾਸ, ਜਿਹੜੇ ਲਿਖਾਰੀ ਨੇ, ਉਹਨਾਂ ਨੂੰ ਅਕਾਲੀ ਦਲ ਦੇ ਵਿੱਚ ਕੁਛ ਜਗ੍ਹਾ ਦਿਓ, ਪ੍ਰਮੁੱਖਤਾ ਦਿਓ। ਜਿਹੜੇ ਅਕਾਲੀਆਂ ਦੀ ਜਿਹੜੀਆਂ ਸਿੱਖ ਐਜੂਕੇਸ਼ਨ ਜਿਹੜੀਆਂ ਸੰਸਥਾਵਾਂ ਨੇ, ਉਹਨਾਂ ਦਾ ਕੁਛ ਕਰਨਾ, ਇਹ ਵੀ ਤਾਂ ਉਹਦਾ ਹਿੱਸਾ ਹੈ। ਇਹੀ ਸਿਆਸੀ ਤੌਰ ਤੇ ਹੈ। ਤੋ ਜਿਹੜਾ ਸਿਆਸੀ ਤੌਰ ਤੇ ਉਹੀ ਰੱਖਿਆ ਸਿੱਖਾਂ ਦਾ, ਖਾਲਸਾ ਜੀ ਦੇ ਬੋਲਬਾਲੇ ਦਾ ਵਾਲਾ ਕੰਸੈਪਟ, ਜਾਣੀ ਉਹ ਕਾਫੀ ਕੁਛ ਹੈ, ਉਹ ਕਹਿੰਦੇ ਅਸੀਂ ਉਹ ਪੇਸ਼ ਕਰ ਦੇਣਾ। ਤੋ ਇਹ ਸਾਰੀਆਂ ਗੱਲਾਂ ਤੋਂ ਇਉਂ ਲੱਗਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ, ਹੁਣ ਥੋੜ੍ਹਾ ਜਿਹਾ ਸੁਰਜੀਤ ਹੋਣ ਦੀ ਕਗਾਰ ਤੇ ਹੈ, ਦੁਬਾਰਾ ਮਿਹਨਤ ਕਰ ਰਹੇ ਨੇ। ਲੇਕਿਨ ਉਹੀ ਮਸਲਾ ਕਿ ਵਿਚਾਰਧਾਰਕ ਤੌਰ ਤੇ ਕਿਵੇਂ, ਹਾਲੇ ਪੰਥਕ ਕੌਂਸਲ ਬਣਨੀ ਹੈ, ਬੀਬੀ ਸਤਵੰਤ ਕੌਰ ਦੀ ਭੂਮਿਕਾ ਜਿਹੀ ਜਿਹੀ ਚਾਹੀਦੀ ਸੀ, ਉਹੀ ਜਿਹੀ ਹਾਲੇ ਨਹੀਂ ਸਾਹਮਣੇ ਨਜ਼ਰ ਆ ਰਹੀ। ਲੇਕਿਨ ਇਹ ਸਾਰੀਆਂ ਗੱਲਾਂ, ਜੇ ਅੱਜ ਦੇ ਦੋਨੇ ਤਿੰਨੇ ਗੱਲਾਂ ਜਿਹਦੇ 'ਚ ਜਾਣਕਾਰੀ ਵੀ ਦਿੱਤੀ ਹੈ, ਜਿਹਦੇ 'ਚ ਮੈਂ ਆਪਣੀਆਂ ਟਿੱਪਣੀਆਂ ਵੀ ਕੀਤੀਆਂ ਨੇ, ਉਹਦੇ 'ਚ ਮੈਂ ਸਮਝਦਾ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ, ਉਹਨਾਂ ਦੀ ਭੂਮਿਕਾ ਕੋਈ ਵੱਡੀ ਬਣਦੀ ਜਾ ਰਹੀ ਹੈ, ਜਿਸ ਤਰੀਕੇ ਨਾਲ ਉਹ ਜਿਹੜੇ ਮੁਲਾਕਾਤਾਂ ਵੀ ਕੀਤੀਆਂ, ਮੁਲਾਕਾਤਾਂ ਕਰਾ ਵੀ ਰਹੇ ਨੇ। ਇਹਦੇ ਤੇ ਤੁਹਾਡੀ ਟਿੱਪਣੀ ਦੀ ਲੋੜ ਹੋਏਗੀ ਮੈਨੂੰ। ਮੈਂ ਜੋ ਕਹਿਣਾ ਸੀ ਉਹ ਇਸ ਵੀਡੀਓ 'ਚ ਕਹਿਤਾ। ਹੁਣ ਇਸ ਤੋਂ ਪਹਿਲਾਂ ਕਿ ਵੀਡੀਓ ਜ਼ਿਆਦਾ ਲੰਬੀ ਹੋਵੇ, ਮੈਂ ਤੁਹਾਡੇ ਤੋਂ ਖਿਮਾ ਮੰਗਦਾ। ਮਿਲਦੇ ਹਾਂ ਇੱਕ ਨਵੀਂ ਵੀਡੀਓ 'ਚ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।